ਫਿਲੋਰ ਸ਼ਹਿਰ ਵਿੱਚ ਚੋਰਾਂ, ਲੁਟੇਰਿਆਂ ਤੇ ਸਨੈਚਰਾਂ ਦੀ ਦਹਿਸ਼ਤ, ਹਰ ਰੋਜ਼ ਹੋ ਰਹੀਆਂ ਨੇ ਚੋਰੀ, ਲੁੱਟ ਤੇ ਸਨੈਚਿੰਗ ਦੀਆਂ ਵਾਰਦਾਤਾਂ। ਚੋਰਾਂ ਨੇ ਤੀਸਰੇ ਦਿਨ ਵੀ ਚੋਰੀ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਜਿਸ ਨਾਲ ਸੀ ਕਿ ਫਿਲੌਰ ਦੇ ਗੜਾ ਰੋਡ ਤੇ ਕੱਲ ਦੁਪਹਿਰੇ ਡੇਢ ਵਜੇ ਦੇ ਕਰੀਬ ਚੌਂਕ ਦੇ ਵਿੱਚ ਸ੍ਰਿਸ਼ਟੀ ਮੈਡੀਕਲ ਦੀ ਦੁਕਾਨ ਤੇ ਇੱਕ ਚੋਰ ਨੇ ਕੀਤੀ ਚੋਰੀ। ਪ੍ਰਾਪਤ ਜਾਣਕਾਰੀ ਅਨੁਸਾਰ ਦੁਕਾਨ ਦਾ ਮਾਲਕ ਮਨਦੀਪ ਕੁਮਾਰ ਦਸ ਮਿੰਟ ਵਾਸਤੇ ਦੁਕਾਨ ਦਾ ਦਰਵਾਜ਼ਾ ਲੌਕ ਕਰਕੇ ਕਿਸੇ ਨੂੰ ਦਵਾਈ ਦੇਣ ਚਲਾ ਗਿਆ। ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਇੱਕ ਮੋਟਰਸਾਈਕਲ ਸਵਾਰ ਇਸ ਮੈਡੀਕਲ ਦੀ ਦੁਕਾਨ ਦੇ ਬਾਹਰ ਆਣ ਕੇ ਖੜਾ ਹੋ ਗਿਆ ਤੇ ਇੱਧਰ ਉੱਧਰ ਦੇਖਦਾ ਰਿਹਾ। ਜਦੋਂ ਉਸਨੇ ਦੇਖਿਆ ਕਿ ਦੁਕਾਨ ਬੰਦ ਹੈ, ਸਿਰਫ ਸ਼ੀਸ਼ਾ ਹੀ ਲੌਕ ਕੀਤਾ ਹੋਇਆ ਹੈ, ਤਾਂ ਉਸਨੇ ਦੁਕਾਨ ਦੇ ਦਰਵਾਜ਼ੇ ਦਾ ਲੌਕ ਤੋੜਿਆ ਅਤੇ ਅੰਦਰ ਜਾ ਵੜਿਆ। ਉਸ ਤੋਂ ਬਾਅਦ ਚੋਰ ਨੇ ਦੁਕਾਨ ਦੇ ਗੱਲੇ ਨੂੰ ਤੋੜ ਕੇ ਉਸ ਵਿੱਚ ਪਏ ਤੀਹ ਹਜ਼ਾਰ ਰੁਪਏ ਲੈ ਕੇ ਉੱਥੋਂ ਰਫੂ ਚੱਕਰ ਹੋ ਗਿਆ। ਇਹ ਸਾਰਾ ਚੋਰੀ ਦੀ ਘਟਨਾਕ੍ਰਮ ਸਾਹਮਣੇ ਬੈਠਾ ਇੱਕ ਦੁਕਾਨਦਾਰ ਦੇਖ ਰਿਹਾ ਸੀ। ਜਦ ਉਸਨੇ ਉੱਠ ਕੇ ਆਣ ਕੇ ਦੇਖਿਆ ਤਾਂ ਚੋਰ ਉੱਥੋਂ ਚੋਰੀ ਕਰਕੇ ਫਰਾਰ ਹੋ ਚੁੱਕਾ ਸੀ। ਉਸਨੇ ਦੁਕਾਨ ਦੇ ਮਾਲਕ ਨੂੰ ਫੋਨ ਕਰਕੇ ਬੁਲਾਇਆ। ਇਹ ਚੋਰੀ ਦੀ ਵਾਰਦਾਤ ਸਾਹਮਣੇ ਲੱਗੇ ਹੋਏ ਸੀਸੀਟੀ ਕੈਮਰੇ ਵਿੱਚ ਕੈਦ ਹੋ ਗਈ, ਜੋ ਕਿ ਇਹ ਕੈਮਰੇ ਫਿਲੌਰ ਥਾਣੇ ਵਿੱਚ ਚੱਲਦੇ ਹਨ। ਦੁਕਾਨ ਦੇ ਮਾਲਕ ਮਨਦੀਪ ਕੁਮਾਰ ਨੇ ਥਾਣਾ ਫਿਲੌਰ ਵਿਖੇ ਇਤਲਾਹ ਕੀਤੀ। ਮੌਕੇ ਤੇ ਹੀ ਥਾਣਾ ਫਿਲੌਰ ਦੇ ਏਐਸਆਈ ਵਿਜੇ ਕੁਮਾਰ ਆਏ ਅਤੇ ਉਹਨਾਂ ਨੇ ਥਾਣੇ ਵਿੱਚ ਚੱਲਦੇ ਸੀਸੀਟੀ ਕੈਮਰੇ ਦੀ ਵੀਡੀਓ ਵੀ ਦੇਖੀ। ਇਸ ਚੋਰੀ ਦੇ ਮਾਮਲੇ ਦੀ ਜਾਂਚ ਕੀਤੀ ਅਤੇ ਕਿਹਾ ਕਿ ਚੋਰ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ। ਇੱਥੇ ਦੱਸਣਯੋਗ ਗੱਲ ਇਹ ਹੈ ਕਿ ਸ਼ਹਿਰ ਦੇ ਅੰਦਰ ਤਿੰਨ ਦਿਨਾਂ ਵਿੱਚ ਚੋਰੀ, ਲੁੱਟ ਅਤੇ ਸਨੈਚਿੰਗ ਦੀ ਤੀਸਰੀ ਘਟਨਾ ਹੈ। ਇੱਥੇ ਇਹ ਲੱਗਦਾ ਹੈ ਜਾਂ ਤਾਂ ਪੁਲਿਸ ਦੀ ਫਿਲੌਰ ਦੀ ਪੁਲਿਸ ਸੁਸਤ ਹੋ ਗਈ ਹੈ ਜਾਂ ਫਿਰ ਚੋਰਾਂ ਦੇ ਦਿਲਾਂ ਵਿੱਚੋਂ ਪੁਲਿਸ ਦਾ ਖੌਫ ਨਿਕਲ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਫਿਲੌਰ ਪੁਲਿਸ ਇਹਨਾਂ ਚੋਰਾਂ ਅਤੇ ਲੁਟੇਰਿਆਂ ਨੂੰ ਕਦੋਂ ਤੱਕ ਕਾਬੂ ਕਰਦੀ ਹੈ। ਏਪੀ ਨਿਊਜ਼ ਪੰਜਾਬੀ ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਾਪਲ ਦੀ ਵਿਸ਼ੇਸ਼ ਰਿਪੋਰਟ। ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ?
ਮਨਦੀਪ ਕੁਮਾਰ ਜੀ।
ਜਿਹੜਾ ਹੈਪਨ ਹੋਇਆ, ਕੀ ਗੱਲ ਹੋ ਗਈ ਤੁਹਾਡੀ ਦੁਕਾਨ ਤੇ?
ਮੈਂ ਗੜੇ ਗਿਆ ਸੀ ਦਵਾਈਆਂ ਦੇਣ।
ਓਕੇ।
ਇਹ ਇੱਕ ਪੰਜ ਇੱਕ ਦਸ ਦੇ ਕਰੀਬ ਤੇ।
ਦੁਪਹਿਰੇ?
ਹਾਂਜੀ, ਤੇ ਬਸ ਇੱਕ ਤੀਹ ਤੇ ਆਇਆ ਮੈਂ, ਜਦੋਂ ਦੇਖਿਆ ਬਾਹਰਲਾ ਤਾਲਾ ਟੁੱਟਿਆ ਤੇ ਆਹ ਟੁੱਟਿਆ, ਪੈਸੇ ਗਾਇਬ ਸੀ।
ਅੱਛਾ ਜੀ। ਤੇ ਦੁਕਾਨ ਤੇ ਹੈ ਨਹੀਂ ਸੀ ਕੋਈ ਵੀ?
ਦੁਕਾਨ ਤੇ ਕੋਈ ਨਹੀਂ, ਮੈਂ ਇਕੱਲਾ ਹੀ ਹੁੰਦਾ।
ਇਕੱਲੇ ਹੁੰਦੇ ਹੋ?
ਹਾਂਜੀ।
ਕਿੰਨੇ ਕੁ ਦਾ ਨੁ- ਨੁਕਸਾਨ ਹੋ ਗਿਆ, ਕਿੰਨੀ ਨਕਦੀ ਲੈ ਗਏ?
ਪੱਚੀ ਤੋਂ ਤੀਹ ਹਜ਼ਾਰ ਦੇ ਵਿੱਚ ਵਿੱਚ ਸੀ।
ਠੀਕ ਆ। ਤੁਹਾਡੇ ਸੀਸੀਟੀ ਕੈਮਰੇ ਲੱਗੇ ਇੱਥੇ ਕੋਈ?
ਨਹੀਂ ਲੱਗਾ ਨਹੀਂ।
ਕੋਈ ਆਸੇ-ਪਾਸੇ ਲੱਗੇ ਹੋਣ?
ਆਸੇ ਪਾਸੇ ਉਹੀ ਬਸ ਜਿਹੜੇ ਉਹਨਾਂ ਦੇ ਲੱਗਾ ਵਾ ਸਰਕਾਰੀ।
ਜਿਹੜੇ ਸਰਕਾਰੀ ਲੱਗੇ ਆ?
ਹਾਂਜੀ। ਜਾਂ ਫਿਰ ਪਰਾਂ ਲੱਗਿਆ, ਪਰ ਉਹਨਾਂ 'ਚ ਪਤਾ ਨਹੀਂ ਲੱਗ ਰਿਹਾ ਕੁਛ।
ਤੁਸੀਂ ਪ- ਪਤਾ ਨਹੀਂ ਲੱਗ ਰਿਹਾ?
ਹਾਂਜੀ।
ਜਿਹੜੇ ਸੀਸੀਟੀ ਕੈਮਰੇ ਆ ਸਰਕਾਰੀ ਲੱਗੇ ਤਾਂ ਤੁਹਾਡੇ ਮੋਟਰ ਲੱਗੇ ਆ, ਤੁਸੀਂ ਥਾਣੇ ਜਾ ਕੇ ਤੁਸੀਂ ਕੰਪਲੇਂਟ ਪਾ ਕੇ ਤੁਸੀਂ ਵੀਡੀਓ ਕਢਵਾ ਸਕਦੇ ਹੋ। ਤੁਸੀਂ ਕੀਤੀ ਕੋਸ਼ਿਸ਼ ਕੋਈ?
ਉਹ ਨਹੀਂ, ਅਸੀਂ ਕੰਪਲੇਂਟ ਪਾਈ ਹੋਈ ਆ, ਪਰ ਉਹ ਆਏ ਨਹੀਂ ਦੇਖਣ ਵਾਲੇ।
ਆਏ ਨਹੀਂ ਹਲੇ?
ਹਾਂਜੀ।
ਠੀਕ ਆ ਜੀ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਬਸ ਆਹੀ ਵੀ ਆ, ਦਿਨ ਦਿਹਾੜੇ ਇੱਕ ਇੱਕ ਸਵਾ ਇੱਕ ਵਜੇ ਦਾ ਟਾਈਮ, ਐਡਾ ਵੱਡਾ ਕਾਂਡ ਹੋ ਜੇ, ਫਿਰ ਵੀ ਸੋਚਣ ਵਾਲੀ ਗੱਲ ਆ, ਚੌਂਕ ਦੇ ਵਿੱਚ ਦੁਕਾਨ ਆ।
ਓਕੇ, ਠੀਕ। ਜੀ, ਜਿਹੜੀ ਗੜਾ ਰੋਡ ਦੇ ਉੱਤੇ ਇੱਕ ਮੈਡੀਕ ਮੈਡੀਸਨ ਸਟੋਰ ਦੇ ਉੱਤੇ ਚੋਰੀ ਹੋਈ ਹੈ, ਤੁਸੀਂ ਮੌਕੇ ਤੇ ਆਏ ਸਰ, ਕੀ ਸਾਰਾ ਮਾਮਲਾ ਹੈਗਾ?
ਇੱਕ ਮਨਦੀਪ ਕੁਮਾਰ ਨੇ ਕਾਲ ਕੀਤੀ ਕਿ ਉਹਦੀ ਮੈਡੀਕਲ ਦੀ ਦੁਕਾਨ ਅ, ਸ੍ਰਿਸ਼ਟੀ ਮੈਡੀਕਲ ਗੜਾ ਰੋਡ ਫਿਲੌਰ ਤੇ ਹੈ, ਜਿਹੜਾ ਕੋਈ ਮਤਲਬ ਸਵਾ ਕੁ ਇੱਕ ਵਜੇ ਦਿਨ ਉਹ ਦੁਕਾਨ ਬੰਦ ਕਰਕੇ ਦਵਾਈਆਂ ਦੀ ਸੇਲ ਕਰਨ ਗਿਆ ਸੀ ਤੇ ਮਗਰੋਂ ਉਹਦਾ ਕੋਈ ਅ, ਚੋਰ ਆਇਆ ਤੇ ਉਹਨੇ ਆਣ ਕੇ ਅਹ, ਜਿੰਦਾ ਭੰਨ ਕੇ ਤੇ ਉਹਦੇ ਵਿੱਚੋਂ ਗੋਲਕ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ।
ਜੀ। ਠੀਕ ਹੈ ਸਰ, ਲਾਗੇ ਸਾਗੇ ਸੀਸੀਟੀ ਕੈਮਰੇ ਲੱਗੇ ਕੋਈ ਗੱਲ ਹੈ?
ਕੈਮਰੇ ਲੱਗੇ ਆ, ਕੈਮਰੇ ਵਿੱਚ ਫੁਟੇਜ ਆ ਰਹੀ ਆ। ਬਾਅਦ ਕੈਮਰੇ ਦੀ ਅਹ, ਜਿਹੜੀ ਆ ਫੁਟੇਜ ਖੰਗਾਲ ਕੇ ਇਹਦੀ ਸ਼ਨਾਖਤ ਕਰਕੇ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਨੁਕਸਾਨ ਸਰ ਕਿੰਨਾ ਹੋਇਆ?
ਨੁਕਸਾਨ ਤਾਂ ਹਜੇ ਦੱਸਿਆ ਨਹੀਂ ਉਹਨੇ, ਉਹ ਬਾਅਦ ਚੋਂ ਦੱਸ ਦੇਗਾ ਗੱਲੇ ਦੇ ਵਿੱਚ ਕਿੰਨੇ ਪੈਸੇ ਗਏ।
ਠੀਕ ਹੈ ਸਰ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।